ਸਾਲ 2016 ਦੇ ਨਵੰਬਰ ਮਹੀਨੇ ਵਿੱਚ ਨਾਭਾ ਜੇਲ੍ਹ ਬ੍ਰੇਕ ਦੇ ਮੁੱਖ ਸਾਜ਼ਿਸ਼ਕਰਤਾ ਰਮਨਜੀਤ ਸਿੰਘ ਉਰਫ ਰੋਮੀ ਨੂੰ ਭਾਰੀ ਸੁਰੱਖਿਆ ਹੇਠ ਹਾਂਗਕਾਂਗ ਤੋਂ ਪੰਜਾਬ ਲਿਆਂਦਾ ਗਿਆ ਅਤੇ ਨਾਭਾ ਦੇ ਮੈਜਿਸਟ੍ਰੇਟ ਕੋਲ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਉਸ ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਜੇਲ੍ਹ ਭੇਜ ਦਿੱਤਾ ਗਿਆ। ਆਓ ਵੇਖਦੇ ਹਾਂ ਪੂਰੀ ਖਬਰ। ਨਾਭਾ ਜੇਲ੍ਹ ਬ੍ਰੇਕ ਦੇ ਮੁੱਖ ਸਾਜ਼ਿਸ਼ਕਰਤਾ ਰਮਨਜੀਤ ਸਿੰਘ ਉਰਫ ਰੋਮੀ ਨੂੰ ਭਾਰੀ ਸੁਰੱਖਿਆ ਹੇਠ ਤੜਕੇ ਸਵੇਰੇ 3 ਵਜੇ 6 ਮਿੰਟ ਤੇ ਨਾਭਾ ਵਿਖੇ ਲਿਆਂਦਾ ਗਿਆ ਅਤੇ ਪੁਲਿਸ ਦੀ ਕੜੀ ਸੁਰੱਖਿਆ ਦੇ ਵਿੱਚ ਨਾਭਾ ਦੇ ਡਿਊਟੀ ਮੈਜਿਸਟ੍ਰੇਟ ਕੋਲ ਪੇਸ਼ ਕੀਤਾ ਗਿਆ ਅਤੇ ਮਾਣਯੋਗ ਜੱਜ ਵੱਲੋਂ ਰਮਨਜੀਤ ਉਰਫ ਰੋਮੀ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਵਿੱਚ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਇਸ ਮੌਕੇ ਤੇ ਏਆਈਜੀ ਹਰਵਿੰਦਰ ਸਿੰਘ ਵਿਰਕ ਨੇ ਕਿਹਾ ਕਿ ਰਮਨਜੀਤ ਰੋਮੀ ਨਾਭਾ ਦੇ ਦੋ ਕੇਸਾਂ ਵਿੱਚ ਲੋੜੀਂਦਾ ਸੀ, ਜਿਸ ਵਿੱਚ ਮੇਨ ਨਾਭਾ ਜੇਲ੍ਹ ਬ੍ਰੇਕ ਵਿੱਚ ਇਸਨੇ ਫੰਡਿੰਗ ਕੀਤੀ ਸੀ ਅਤੇ ਪੁਲਿਸ ਵੱਲੋਂ ਇਸ ਨੂੰ ਬੜੇ ਹੀ ਮਿਹਨਤ ਸਦਕਾ ਹਾਂਗਕਾਂਗ ਤੋਂ ਨਾਭਾ ਲਿਆਂਦਾ ਗਿਆ।
ਰਮਨਜੀਤ ਸਿੰਘ ਰੋਮੀ ਜਿਹੜਾ ਅਕਿਊਜ਼ਡ ਹੈਗਾ ਸੀ ਇੱਕ ਆਪਣੀ ਜਿਹੜੀ ਨਾਭਾ ਜੇਲ੍ਹ ਬ੍ਰੇਕ 2016 ਦੇ ਵਿੱਚ ਹੋਈ ਸੀ, ਮਾਸਟਰਮਾਈਂਡ ਸੀ। ਅੱਜ ਉਹਨੂੰ ਹਾਂਗਕਾਂਗ ਤੋਂ ਜਿਹੜੀ ਹੈਗੀ ਆ ਅਥਾਰਟੀਜ਼ ਤੋਂ ਅਸੀਂ ਕਸਟਡੀ ਲੈ ਕੇ ਉਹਦੀ ਆਏ ਸੀ, ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈਗੀ ਸਾਰੇ। ਤਾਂ ਉਸ ਤੋਂ ਬਾਅਦ ਅੱਜ ਹੁਣ ਲਿਆ ਕੇ ਇਹਨੂੰ ਜੱਜ ਸਾਹਿਬ ਤੇ ਪੇਸ਼ ਕੀਤਾ ਕੋਰਟ ਦੇ ਵਿੱਚ, ਤਾਂ ਇਹਦਾ ਜਿਹੜਾ ਹੈਗਾ ਅਸੀਂ ਇਹਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਰਹੇ ਹਾਂ।
ਕਿਹੜੀ ਜੇਲ੍ਹ ਵਿੱਚ ਸਰ?
ਹਾਲੇ ਜਿਹੜੇ ਹੈਗੇ ਨਿਊ ਜੇਲ੍ਹ ਨਾਭਾ ਦੇ ਵਿੱਚ ਭੇਜ ਰਹੇ ਹਾਂ।
ਸਰ, ਲੰਬੀ ਲੜਾਈ ਲੜੀ ਗਈ ਹੈ ਪੁਲਿਸ ਵੱਲੋਂ ਜਿਹੜੀ।
ਸੰਗੀਨ ਅਪਰਾਧ ਕੀ ਕੀਤਾ ਜੀ ਇਹਨਾਂ ਨੇ, ਕੀ ਕੀ ਆਰੋਪ?
ਜਿਹੜਾ 2016 ਦੇ ਵਿੱਚ ਇੱਕ ਨਵੰਬਰ ਮਹੀਨੇ ਦੇ ਵਿੱਚ Nabha maximum security jail Nabha break ਹੋਈ ਸੀ, ਉਹਦੇ ਵਿੱਚ ਇਹਦਾ ਜਿਹੜਾ ਹੈਗਾ ਮੇਨ ਮਾਸਟਰਮਾਈਂਡ ਦਾ ਰੋਲ ਫਿਗਰ ਆਊਟ ਹੋਇਆ ਸੀ। ਜੋ ਇਹਦੀ ਜਿਹੜੀ ਹੈਗੀ ਐਕਸਟ੍ਰੈਡੀਸ਼ਨ ਵਾਸਤੇ ਰਿਕੁਐਸਟ ਜਿਹੜੀ ਹੈਗੀ ਗਵਰਨਮੈਂਟ ਆਫ ਇੰਡੀਆ ਵੱਲੋਂ ਸਾਰਾ ਕੇਸ ਜਿਹੜਾ ਹੈਗਾ ਮੂਵ ਕੀਤਾ ਗਿਆ ਸੀ। ਜੋ ਲੌਂਗ ਲੀਗਲ ਪ੍ਰੋਸੈਸ ਤੋਂ ਬਾਅਦ ਜਿਹੜਾ ਹੈਗਾ ਇਹ ਫਾਈਨਲਾਈਜ਼ ਹੋਇਆ, ਤਾਂ ਉਹਦੇ ਫਾਈਨਲ ਜਿਹੜੇ surrender, order of surrender pass ਹੋਣ ਤੋਂ ਬਾਅਦ ਇਹਨੂੰ ਲੀਗਲ ਪ੍ਰੋਸੈਸ ਦੇ ਨਾਲ ਲੈ ਕੇ ਆਏ।
ਇੱਕ FIR number.
ਸਰ, ਪੁਲਿਸ ਪੁੱਛਗਿੱਛ ਕਿਵੇਂ ਕਰੇਗੀ? ਇਸ ਤੋਂ ਪੁੱਛਗਿੱਛ ਕਿਵੇਂ ਹੋਏਗੀ, ਖੁਲਾਸਾ ਕਿਵੇਂ ਹੋਏਗਾ?
ਉਹ ਸਾਡਾ ਅੱਗੇ ਫਰਦਰ ਹੈਗਾ, ਅਸੀਂ ਹਲੇ ਇਹਨੂੰ ਜੁਡੀਸ਼ੀਅਲ ਭੇਜ ਰਹੇ ਹਾਂ।
ਇਸ ਮੌਕੇ ਰਮਨਜੀਤ ਰੋਮੀ ਦੇ ਵਕੀਲ ਹਰੀਸ਼ ਮਲਹੋਤਰਾ ਨੇ ਕਿਹਾ ਕਿ ਜਿਵੇਂ ਹਾਂਗਕਾਂਗ ਅਤੇ ਭਾਰਤ ਸਰਕਾਰ ਦੇ ਵੱਲੋਂ ਜੋ ਐਫੀਡੇਵਿਟ ਦਿੱਤਾ ਗਿਆ ਸੀ ਕਿ ਰਮਨਜੀਤ ਸਿੰਘ ਉਰਫ ਰੋਮੀ ਦਾ ਰਿਮਾਂਡ ਨਹੀਂ ਲਿਆ ਜਾਵੇਗਾ ਅਤੇ ਜਿਸ ਦੇ ਤਹਿਤ ਮਾਣਯੋਗ ਜੱਜ ਸਾਹਿਬ ਨੇ ਫੈਸਲਾ ਸੁਣਾਇਆ ਤੇ ਉਸ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਜੇਲ੍ਹ ਭੇਜ ਦਿੱਤਾ ਗਿਆ। Bureau report, Hamdard TV.